ਇੱਥੋਂ ਦੇ ਜੋ ਹਾਲਾਤ ਹੈ ਬਹੁਤ ਹੀ ਜ਼ਿਆਦਾ ਮਾੜੇ ਹੋ ਚੁੱਕੇ ਹੈ। ਕਿਉਂ ਆ ਹੁਣ ਦੂਜੀ ਵਾਰ ਪ੍ਰਸ਼ਾਸਨ ਨਾਲ ਫੇਰ ਇਹ ਜਾ ਰਹੇ ਆ ਟਰੈਕਟਰ ਇੱਥੋਂ, ਕਿਉਂ ਉੱਥੇ ਮਾਤਾ ਭੈਣਾਂ ਕੁਛਾਂ ਦੇ ਫਸ ਗਈਆਂ, ਉਹਨਾਂ ਨੂੰ ਕਢਾਉਣ ਖਾਤਰ ਆਂਦੇ ਫੇਰ ਇਹ ਟਰੈਕਟਰ ਜਾ ਰਹੇ ਉੱਥੇ। ਕਿਉਂ ਪ੍ਰਸ਼ਾਸਨ ਧੱਕਾ ਕਰ ਰਿਹਾ। ਤੇ ਆਹ ਟਰੈਕਟਰ ਦਿਖਾਉਂਦੇ ਆ ਤੁਹਾਨੂੰ ਬਜ਼ੁਰਗਾਂ ਦੇ। ਆਹ ਦੇਖੋ ਵਿਚਾਰੇ ਬਜ਼ੁਰਗ, ਇੱਥੇ ਸੱਟਾਂ ਵੀ ਬਹੁਤ ਜ਼ਿਆਦਾ ਲੱਗ ਗਈਆਂ।
ਕੋਈ ਨਹੀਂ, ਕੋਈ ਨਹੀਂ ਲੱਗੀ।
ਤੇ ਹਾਂ ਬਾਪੂ, ਕਿਵੇਂ ਹੋ? ਚੜ੍ਹਦੀ ਕਲਾ ਚੋਂ?
ਉਹ ਚੜ੍ਹਦੀ ਕਲਾ, ਕੁਛ ਨਹੀਂ ਆ।
ਬਾਪੂ, ਇਹਨਾਂ ਨੂੰ ਸਾਰਿਆਂ ਨੂੰ ਕਹੋ ਵੀ ਡਰੋ ਨਾ, ਆਜੋ।
ਉਹ ਡਰੋ ਨਾ, ਅਸੀਂ ਤਾਂ ਖਾਦੇ ਆਏ, ਮੈਂ ਕੁਛ ਨਹੀਂ ਹੁੰਦਾ।
ਹਾਂ, ਕੁਛ ਨਹੀਂ ਹੁੰਦਾ। ਹਾਂ, ਸਹੀ ਗੱਲ।
ਅੱਗੇ ਵਧੋ, ਅੱਗੇ ਵਧੋ ਤੁਸੀਂ, ਅੱਗੇ ਵਧੋ, ਕੁਛ ਨਹੀਂ ਹੁੰਦਾ।
ਹਾਂ, ਚਲੋ ਸਹੀ ਹੈ, ਸਹੀ ਹੈ, ਸਹੀ ਹੈ ਵੀਰੋ। ਕਿਸਾਨ ਸਾਥੀਓ, ਜਾਂ ਤਾਂ ਇਹ ਤੁਸੀਂ ਫੈਕਟਰੀ ਦਾ ਵਿਰੋਧ ਕਰਨਾ ਨਹੀਂ ਸੀ, ਜੇ ਕਰਿਆ ਤਾਂ ਫਿਰ ਐ ਹੁਣ ਪਿੱਠ ਜੀ ਨਾ ਵਿਖਾਓ, ਸਾਰੇ ਇੱਕ ਸਾਥ ਹੋ ਕੇ ਇਸ ਲੜਾਈ ਨੂੰ ਲੜੋ। ਆਹ ਦੇਖੋ ਬਾਪੂ ਨਾਲ ਤਾਂ ਨਹੀਂ ਮਾੜੇ।
ਉਹ ਕੁਛ ਨਹੀਂ ਹੁੰਦਾ।
ਆਹ ਦੇਖ ਲਓ। ਵਾਹਿਗੁਰੂ ਜੀ ਦਾ ਖਾਲਸਾ ਬਾਪੂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਉਹ ਬੈਠਿਆਂ ਕੀ ਹੁੰਦਾ?
ਬਹੁਤ ਜ਼ਿਆਦਾ ਹਾਲਾਤ ਮਾੜੇ ਆ ਬਾਈ ਜੀ ਦੇ, ਦੇਖੋ ਕਿੰਨੀਆਂ ਸੱਟਾਂ ਵੱਜ ਚੁੱਕੀਆਂ। ਤੇ ਹੋ ਜੋ, ਆਹ ਦੇਖੋ ਬਹੁਤ ਹੀ ਜ਼ਿਆਦਾ ਸੱਟਾਂ ਲੱਗ ਚੁੱਕੀਆਂ ਵੀਰ ਦੇ, ਇੱਥੇ ਹਾਲਾਤ ਮਾੜੇ ਹੋ ਗਏ ਆ ਵੀਰੋ। ਤੇ ਕਿਉਂ ਕੁਛ ਆਦਮੀ ਅੱਗੇ ਜਾ ਵੜਦੇ ਆ, ਕੁਛ ਰੁਕ ਜਾਂਦੇ ਆ, ਦੁਬਾਰੇ ਆ ਝੜਪ ਦੇ ਵਿੱਚ ਬਹੁਤ ਹੀ ਜ਼ਿਆਦਾ ਸੱਟਾਂ ਲੱਗ ਚੁੱਕੀਆਂ। ਬਾਈ ਜੀ ਸਤਿ ਸ੍ਰੀ ਅਕਾਲ। ਆਪਾਂ ਜੋ ਅੱਜ ਟਿੱਬੀ ਫੈਕਟਰੀ ਦੇ ਵਿੱਚ ਜੋ ਧਰਨਾ ਚੱਲ ਰਿਹਾ ਸੀ, ਹਾਂ, ਉੱਥੇ ਪੰਜਾਬ ਦੇ ਜੋ ਕਿਸਾਨ, ਰਾਜਸਥਾਨ ਦੇ, ਹਰਿਆਣਾ ਦੇ, ਸਾਰੇ ਜਿੰਨੇ ਵੀ ਕਿਸਾਨ ਆਏ ਸੀ, ਉਹਨਾਂ ਨੇ ਪ੍ਰਸ਼ਾਸਨ ਨੂੰ ਆਂਦੇ ਬਹੁਤ ਚਿਰ ਅਸੀਂ ਉਡੀਕਿਆ, ਨਹੀਂ ਆਏ।
ਆ ਫਿਰਦੇ ਆਏ ਤਾਂ ਕੱਢ ਤੇ ਜਿੱਬ। ਤੁਸੀਂ ਇੱਥੇ ਸੀਗੇ?
ਆਹ ਦੇਖੋ ਵੀਰੋ, ਆਹ ਨਹਿਰ ਟੱਪ ਕੇ, ਕੱਸੀਆਂ ਟੱਪ ਕੇ ਇਹਨਾਂ ਨੇ ਬਾਈ ਜੀ ਅੱਜ ਫੈਕਟਰੀ ਦੇ ਵਿੱਚ ਵੜ ਗਏ। ਤੇ ਤੁਹਾਨੂੰ ਇਹ ਆਹ ਚੀਜ਼ਾਂ ਸਾਰੀਆਂ ਦਿਖਾ ਰਹੇ ਆ। ਇੱਧਰ ਦਿਖਾ ਬਾਈ। ਬਾਈ ਜੀ ਆਹ ਦੇਖੋ ਕਾਰਾਂ ਨੂੰ ਅੱਗ ਲੱਗੀ ਪਈ ਹੈ, ਤੁਹਾਨੂੰ ਦਿਖਾ ਦਈਏ। ਨੁਕਸਾਨ ਬਹੁਤ ਹੀ ਜ਼ਿਆਦਾ ਕਿਸਾਨਾਂ ਦਾ ਹੋਇਆ ਹੈ ਤੇ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਵੀਰੇ, ਗੱਡੀਆਂ ਖੜੀਆਂ ਇੱਥੇ। ਇਸ ਪਾਸੇ ਵੀਰ ਮੇਰੇ ਦੱਸਦੇ ਆ ਫੈਕਟਰੀ ਹੈ। ਆਹ ਦੇਖੋ ਸਭ ਕਿਸਾਨ ਇੱਥੇ, ਬਹੁਤ ਹੀ ਜ਼ਿਆਦਾ ਕਿਸਾਨ ਇੱਥੇ ਪਹੁੰਚੇ ਹੋਏ ਆ। ਦੇਖੋ ਉਹਦੇ ਵਿੱਚ ਫੈਕਟਰੀ ਦੇ ਵਿੱਚ ਵੜ ਗਏ ਕਿਸਾਨ। ਉਹ ਦੇਖੋ, ਆਹ ਦੇਖੋ,
ਆ ਚਲੀਏ, ਇੱਕ ਮਿੰਟ, ਉਹ ਗੱਲ ਸੁਣੀ ਨਾ ਬਾਈ ਦੀ।
ਆਹ ਦੇਖ ਸਕਦੇ ਹੋ ਭੈਣਾਂ ਬੀਬੀਆਂ ਬਹੁਤ ਹੀ ਜ਼ਿਆਦਾ, ਉਧਰ ਫਾਇਰਿੰਗ ਹੋਈ ਜਾਂਦੀ ਹੈ। ਹਾਂ, ਆਹ ਦੇਖੋ ਵੀਰ, ਹਾਂ ਆਹ ਦੇਖੋ ਕਿਸਾਨ ਸਾਥੀਓ।
ਆ ਜਾਓ, ਆ ਜਾਓ, ਫਿਰ ਇੱਕ ਵਾਰੀ ਨਿਕਲਣ ਦੀ ਕੋਸ਼ਿਸ਼ ਕਰ ਇੱਥੋਂ।
ਕਿਸਾਨ ਇੱਕ ਵਾਰੀ ਪ੍ਰਸ਼ਾਸਨ ਉਧਰੋਂ ਹੈਵੀ ਹੋ ਰਿਹਾ, ਇੱਕ ਵਾਰੀ ਸਾਰੇ ਨੂੰ ਕਾਲ ਦਿੱਤੀ ਗਈ ਹੈ ਵੀ ਪਿੱਛੇ ਹਟ ਜਾਓ। ਸਾਰੇ ਇਸ ਫੈਕਟਰੀ ਚੋਂ ਬਾਹਰ ਆ ਕੇ ਪਿੱਛੇ ਹਟ ਗਿਆ। ਦੇਖੋ ਬਾਈ ਜੀ, ਕਿੰਨੇ ਕਿੰਨੇ ਆ ਕੱਸੀ ਨਹਿਰ ਖਾਲਾ ਟੱਪ ਕੇ ਦੇਖੋ। ਆ ਦੇਖੋ ਬਾਈ ਜੀ, ਵੇਖੋ ਕੀ ਹਾਲ ਹੈ ਨਹਿਰ ਇੱਥੋਂ ਦੀ, ਦੇਖ ਸਕਦੇ ਆ ਵੀਰੋ। ਆ ਦੇਖੋ, ਜਿੰਨੇ ਹੀ ਕਹਿ ਸਕਦੇ ਆ ਬਾਈ ਜੀ। ਬਾਈ ਜੀ, ਡਰਨ ਦੀ ਕੋਈ ਗੱਲ ਨਹੀਂ, ਪ੍ਰਸ਼ਾਸਨ ਆ ਚੁੱਕਿਆ ਅੱਗੇ ਗੱਲ ਕਰਨ ਨੂੰ। ਤੇ ਆਹ ਦੇਖੋ, ਪ੍ਰਸ਼ਾਸਨ ਤੇ ਇੱਧਰ ਕਿਸਾਨਾਂ ਦੇ ਵਿੱਚ ਆਪਸੀ ਬਾਤਚੀਤ ਹੋ ਰਹੀ ਹੈ। ਹੁਣ ਪਹਿਲਾਂ ਕਿਸਾਨਾਂ ਦੇ ਸੱਟਾਂ ਬਹੁਤ ਹੀ ਜ਼ਿਆਦਾ ਲੱਗ ਚੁੱਕੀਆਂ। ਤੇ ਆਹ ਦੇਖੋ ਮੇਰੇ ਵੀਰੋ, ਪ੍ਰਸ਼ਾਸਨ ਹੁਣ ਆ ਚੁੱਕਿਆ। ਸਾਹਮਣੇ ਦੇਖੋ ਫੈਕਟਰੀ ਹੈ, ਆਹ ਦਿਖਾ ਸਕਦੇ ਤੁਹਾਨੂੰ। ਆਹ ਦੇਖੋ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ ਵੀਰੋ, ਇੱਕ ਵਾਰੀ ਮਰਨਾ ਹੁੰਦਾ ਹੈ ਤੇ ਇੱਥੇ ਮਰਨਾ ਲਿਖਿਆ ਤਾਂ ਕੋਈ ਗੱਲ ਨਹੀਂ, ਮਰ ਜਾਂਗੇ। ਆਹ ਦੇਖੋ, ਕੋਈ ਚੱਕਰ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।